ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਆਂ ਬਾਈ ਸਰਾਲਾ ਹੈੱਡ ਪਰ, ਘੱਗਰ ਆਂਦਾ ਬਾਈ ਜਿਹੜਾ ਉਰੇ ਘਨੌਰ ਏਰੀਏ ਨੂੰ ਕਵਰ ਕਰਾ। ਉਰੇ ਦੇ ਪਾਣੀ ਚੱਲ ਰਿਹਾ ਬਾਈ ਪੂਰਾ ਪੂਰਾ ਓਵਰਫਲੋ ਪਾਣੀ ਹੈ ਇਸ ਟਾਈਮ। ਰੈੱਡ ਜ਼ੋਨ ਮਾ ਹੈ ਨਾ।
ਉਰੇ ਵੀ ਹੈ।
ਕਹਿੰਦੇ ਬਾਈ ਉੱਪਰ ਦੇ ਫਾਟਕ ਖੋਲਦੇ, ਪਾਣੀ ਹੋਰ ਵਧਣੇ ਕੀ ਸੰਭਾਵਨਾ ਹੈ। ਉਹ ਪੁਰਾਣਾ ਪੁਲ ਹੈ ਦੇਖੋ, ਉਧਰ ਨੂੰ ਪਾਣੀ ਲੱਗਿਆ ਪਿਆ। ਪੂਰੀ ਫੋਰਸ ਫੋਰਸ ਆ ਗਈ ਬਾਈ ਗੱਡੀਆਂ ਉਰੇ। ਕਹਿੰਦੇ ਪਿੱਛੇ ਦੇ ਫਾਟਕ ਖੋਲੇ ਆ ਹੋਰ। ਪਿੱਛੇ ਖੇਤਾਂ 'ਮਾ ਵੀ ਪਾਣੀ ਚੜਿਆ ਵਾ। ਉਹ ਉਰੇ ਨਾ ਦੋ ਤਿੰਨ ਚੀਜ਼ਾਂ ਇਕੱਠੀ ਹੋ ਜਾ। ਹਾਂ, ਇਹ ਘੱਗਰ ਹੋ ਗਿਆ, ਉਧਰ ਐਸ ਵਾਈ ਐਲ ਹੈ, ਦਿਖਾਵਾਂ ਤੁਹਾਨੂੰ। ਪਿੱਛੇ ਗੰਦਾ ਨਾਲਾ ਚੰਡੀਗੜ੍ਹ ਵਾਲਾ, ਉਧਰ ਨਰਵਾਣਾ ਬ੍ਰਾਂਚ ਔਰ ਤਿੰਨ ਚਾਰ ਚੀਜ਼ਾਂ ਇਕੱਠੀਆਂ ਹੋਆ, ਇਸ ਕਰਕੇ ਪਾਣੀ ਦਾ ਖਤਰਾ ਕਾਫੀ ਵੱਧ ਜਾ ਉਰੇ। ਉਰੇ ਫਿਰ ਡਾਫ ਲਾ ਕੇ ਪਿੱਛੇ ਪਾਣੀ ਚੜਾ ਪਿੰਡਾਂ ਵਾ। ਇਹ ਬਾਈ ਇੱਧਰ ਘੱਗਰ ਹੈ, ਇਹ ਆਪਣਾ ਐਸ ਵਾਈ ਐਲ ਹੈ। ਫਿਲਹਾਲ ਐਸ ਵਾਈ ਐਲ ਮਾ ਪਾਣੀ ਘੱਟ ਹੈ। ਇਹ ਗੱਡੀਆਂ ਆਈਆਂ ਬਈ ਆਰਮੀ ਦੀਆਂ, ਕਿਸ਼ਤੀਆਂ ਆ ਨਾਲ ਆ, ਉੱਪਰ ਕਿਸ਼ਤੀਆਂ ਆ। ਇਹ ਆਪਣਾ ਧੰਨਾ ਭਗਤ ਵਾਲਾ ਗੁਰਦੁਆਰਾ ਬਾਬਾ ਉਰੇ। ਬਾਕੀ ਬਾਈ ਆਏ ਵੇ ਆ ਬਾਈ, ਦੇਖ ਰਹੇ ਆ। ਹੋਰ ਬਾਈ, ਕਿਆ ਸਥਿਤੀ ਹੈ ਫਿਰ ਪਾਣੀ ਕੀ?
ਪਾਣੀ ਤਾਂ ਵੀਰੇ ਵਧ ਹੀ ਰਿਹਾ ਜੀ।
ਵਧੇ ਰਿਹਾ ਬਾਈ। ਥੈਲੇ ਥੁੱਲੇ ਭਰ ਰਹੇ ਆ ਇੱਧਰ ਟਰਾਲੀਆਂ ਬੰਨ ਲਾਣੇ ਵਾਸਤੇ। ਆਰਮੀ ਵੀ ਆਈ ਵੀ ਹੈ ਕਿਸ਼ਤੀਆਂ ਕੁਸ਼ਤੀਆਂ ਲੈ ਕੇ। ਘਨੌਰ ਕੇ ਹਾਲਾਤ ਖਰਾਬ ਹੋਣੇ ਦਾ ਖਤਰਾ ਬਾਈ ਪੂਰਾ ਇਸ ਟਾਈਮ। ਸਤਿ ਸ੍ਰੀ ਅਕਾਲ। ਕਿਆ ਕਰਿਆ ਪਾਣੀ?
ਪਾਣੀ ਪੰਜ ਵਜੇ ਆਵੇਗਾ ਜੀ, ਪੰਜ ਫੁੱਟ ਵਧੇਗਾ।
ਪੰਜ ਫੁੱਟ ਉਰੇ, ਫਿਰ ਤਾਂ ਉਰੇ ਤੋਂ ਉੱਪਰ ਨੂੰ ਜਾਏਗਾ ਪਾਣੀ।
ਉੱਪਰ ਨੂੰ ਜਾਏਗਾ ਔਰ
ਪੁਲ ਤੇ ਗੱਲ ਤਾਂ ਲੱਗ ਹੀ ਰਿਹਾ ਪਹਿਲਾਂ।
ਹਾਲਾਤ ਮਾੜੇ ਹੋ ਗਏ ਬਾਈ। ਆਰਮੀ ਕਾਸ ਵਾਸਤੇ ਲੈਣੀ ਹੈ ਫਿਰ? ਇਹ ਰਸਤਾ ਰੋਕੇਗੀ?
ਉਹ ਵਿੱਚ ਵੜੇਗੀ।
ਹੱਸ ਕੇ ਕੀ ਕਰੇਗੀ?
ਨਦੀ ਕੇ। ਉਹ ਬੁੱਟੀ ਨਹੀਂ ਫਸਦੀ ਪੁਲ ਪਾ।
ਮਸ਼ੀਨ ਜਾਂਦੀ ਨਹੀਂ ਜੇਸੀਬੀ ਉੱਧਰ।
ਅੱਛਾ, ਪੁਲ ਬੂਟੀ ਕੱਢेंगे।
ਪੁਲ ਬੈਠ ਗਿਆ ਉਹ।
ਪੁਲ ਬੈਠ
ਜਿਹੜਾ ਉਹ ਵਿੱਚ ਵਾਲਾ ਹੈ।
ਜਾਣਾ ਅੰਦਰ।
ਪੂਰਾ ਬਈ ਐਨ ਰੈੱਡ ਜ਼ੋਨ ਮਾ ਕੰਮ, ਹਾਲਾਤ ਮਾੜੇ ਆ ਬਹੁਤ। ਕੁਝ ਵੀ ਹੋ ਸਕਾ, ਪਾਣੀ ਕਿਧਰੇ ਨੂੰ ਵੀ ਜਾ ਸਕਦਾ। ਇਹ ਉਹ ਆ ਗਿਆ ਬਈ ਚੰਡੀਗੜ੍ਹ ਵਾਲਾ ਗੰਦਾ ਨਾਲਾ। ਉਹ ਆ ਗਈ ਥੱਲੇ ਨਰਵਾਣਾ ਬ੍ਰਾਂਚ। ਇਸਕੇ ਤਲੇ ਨੂੰ ਕੱਢਿਆ ਵਾ ਨਹਿਰ ਦਾ ਪਾਣੀ, ਉਹ ਅੱਗੇ ਨਿਕਲ ਰਿਹਾ ਜਾ ਕੇ। ਪਿੱਛੇ ਉਹ ਗੱਡੀਆਂ ਖੜੀਆਂ ਜਿੱਥੇ, ਉੱਥੇ ਘੱਗਰ ਹੈ, ਉਹ ਗੁਰੂ ਘਰ ਹੈ। ਬਾਕੀ ਆ ਫੋਰਸ ਖੜੀ ਆਈ ਵੀ ਇੱਧਰ, ਪਿੱਛੇ ਵੀ ਉੱਥੇ ਵੀ ਖੜੀਆਂ ਗੱਡੀਆਂ।
ਪਿੱਛੇ ਤਾਂ ਇੱਕ ਬਲਾ ਹੋਇਆ ਪਿਆ ਖੇਤ। ਉਹ ਬਹੁਤ ਪਾਣੀ ਹੈ, ਮਹਾਰਾਜ ਭਲੀ ਕਰੇ ਬਾਈ। ਅੱਗੇ ਜਾ ਕੇ ਫਿਰ ਇਹ ਗੰਦਾ ਨਾਲਾ ਹਰ ਘੱਗਰ ਦੋਏ ਇੱਕ ਹੋ ਰਹੇ ਆ। ਹੈਪੀ ਕਿਆ ਲਗਾ ਵੀਰ?
ਦਿੱਤੀ ਜਾਈ ਬਾਈ, ਦਿੱਤੀ ਜਾਈ ਬਾਈ।
ਹੈਂ, ਕੰਮ ਤਾਂ ਖਰਾਬ ਹੈ ਯਾਰ, ਹਨਾ?
ਹਾਂ, ਖਰਾਬ ਹੈ ਕੰਮ ਜੋ ਖਰਾਬ ਹੈ ਪੂਰਾ।
ਸਮਾਂ ਵੀ ਬਹੁਤ ਵੱਧ ਗਿਆ, ਪਾਣੀ ਵੱਧ ਗਿਆ।
ਹਾਂ, ਵੱਧ ਗਿਆ ਬਾਈ ਪਾਣੀ ਪਹਿਲਾਂ ਦੇ।
ਹਾਂ ਹਾਂ, ਕੰਮ ਬਹੁਤ ਖਰਾਬ ਹੈ ਹੁਣ। ਵੱਧ ਗਿਆ, ਵੱਧ ਗਿਆ।
ਇਹ ਫੋਰਸ ਫੋਰਸ ਤਾਂ ਹੀ ਆਈ ਹੈ ਬਾਈ, ਹਨਾ?
ਹੂੰ ਹੂੰ।
ਇਹ ਉਹ ਆ ਗਈ ਬਾਈ ਆਪਣੀ ਨਰਵਾਣਾ ਬ੍ਰਾਂਚ, ਜਿਹੜੀ ਆਪਣਾ ਭਾਖੜਾ ਮਾ ਤੇ ਪਟਰੀ ਹੈ ਸਰਹੰਦ ਦੇ। ਇਸਕੇ ਉੱਪਰ ਬਾਈ ਉਹ ਘੱਗਰ ਦਾ ਪਾਣੀ ਖੜਿਆ, ਦੇਖੋ ਉਹ ਪਰਾਂ ਸਾਰੇ ਖੇਤਾਂ 'ਮ ਘੱਗਰ ਚੜਿਆ ਵਾ। ਪਿੱਛੇ ਜਦ ਤੇਈ ਮਾ ਪਾਣੀ ਆਇਆ, ਇਹ ਉਰੇ ਨੂੰ ਪਾੜ ਪਿਆ ਤਾ, ਉਹ ਪਾਣੀ ਓਵਰ ਹੋ ਗਿਆ, ਇਸਕੇ ਵਿੱਚ ਗਿਰਿਆ ਤਾ ਉਰੇ ਨੂੰ। ਈਬ ਇੱਧਰ ਇਹ ਸਾਰਾ ਪਾੜ ਪੈ ਗਿਆ, ਦੇਖੋ ਇੱਧਰ ਇਹ ਸਾਰੀ ਬੈਠ ਗਈ ਪਟੜੀ।
ਐਸੇ ਹੋ ਸਤਿ ਸ਼੍ਰੀ ਅਕਾਲ ਦੋ ਦੋ ਵਾਰੀ
ਆਹ ਵੇਖੋ।
ਕਰਾਵੇਂ ਦਰਸ਼ਨ।
ਪੂਰੇ ਥੈਲੇ ਥੁੱਲੇ ਲੱਗ ਰਹੇ ਆ। ਤਾਂ ਹੀ ਬਈ ਇਹ ਮਾੜਾ ਮੋਟਾ ਜਿਹੜਾ ਇਸਕਾ ਘਟਾਇਆ ਪਾ ਨਰਵਾਣਾ ਬ੍ਰਾਂਚ ਦਾ ਪਾਣੀ, ਤਾਂ ਹੀ ਇਹਨਾਂ ਨੇ ਪਿੱਛੇ ਤੇ ਘਟਾਇਆ ਹੋਇਆ, ਅੱਗੇ ਟੁੱਟਣੇ ਦਾ ਡਰ ਹੈ। ਇਹ ਸਾਰੀ ਪਟੜੀ ਬਹਿ ਗਈ। ਜੇ ਪਾਣੀ ਪਿੱਛੇ ਦੇ ਹੋਰ ਵੱਧਦਾ ਤਾਂ ਉਰੇ ਪਾਣੀ ਵੱਜ ਜਾਣਾ ਉਹ ਖੇਤਾਂ ਦੇ ਪਰਾਂ, ਤਾਂ ਉਹ ਪਾਣੀ ਓਵਰ ਹੋ ਗਿਆ ਇਸ ਨਹਿਰ ਮਾ ਗਿਰਨਾ। ਇਹ ਫਿਰ ਅੱਗੇ ਕਿੱਥੇ ਚੜੇਗੀ ਉਛਲੇਗੀ, ਜੋ ਬਣੇਗਾ ਉਹ ਉੱਪਰ ਵਾਲੇ ਨੂੰ ਪਤਾ ਬਾਈ। ਕੁਛ ਵੀ ਹੋ ਸਕਾ, ਮਤਲਬ ਅੱਜ ਕੀ ਰਾਤ ਬਹੁਤ ਨਾਜ਼ੁਕ ਹੈ ਉਰੇ ਕੇ ਲੋਕਾਂ ਵਾਸਤੇ, ਜਿਹੜੇ ਪਿੰਡ ਲੱਗ ਰਹੇ ਆ ਪਾਣੀ ਕੀ ਚਪੇਟ ਮਾ ਆ ਸਕਦੇ ਆ ਪਿੰਡ। ਬਾਈ ਪਾਣੀ ਲਾਲ ਹਾਲਾਤਾਂ ਮਾਇਆ
ਹਾਂ ਜੀ, ਹਾਂ ਜੀ, ਆ ਆ ਲਈ ਜੀ, ਹਾਂ ਜੀ।
ਆਏ ਆਪਾਂ ਹਰਮਨ ਕੇ ਪਿੰਡ ਮਾ।
ਇਹ ਕਹਿ ਰਹੇ ਜੀ ਪੰਜ ਛੇ ਵਜੇ ਆਵਿਆ ਪਾਣੀ।
ਹਾਂ,
ਪੁੱਛੋ ਬਾਈ, ਸੇਵਾ ਕਰ ਰਹੇ ਆ ਜੀ, ਬੰਨ ਬੰਨ ਰਹੇ ਪਿੰਡ ਮਾ, ਪਾਣੀ ਆਣੇ ਕੀ ਸੰਭਾਵਨਾ ਫੁੱਲ ਉੱਚੀ ਆ ਰਿਹਾ ਵੀਰ ਮੈਂ।
ਕੋਈ ਨਹੀਂ, ਆ ਜਾ ਆ ਜਾ,
ਹਾਂਜੀ।
ਟਰਾਲੀ ਭਰਵਾ ਕੇ ਲਿਆ ਰਹੀ ਹਾਂ ਮਿੱਟੀ ਕੀ।
ਲਿਆ ਬਾਈ ਲਿਆ।
ਹਾਂ, ਪੰਜ ਛੇ ਵਜੇ ਕਹਿ ਰਹੇ ਆਵੇਗਾ ਜੀ ਪਾਣੀ।
ਬਾਈ ਦਾ ਪਿੰਡ ਬਾਈ ਸਰਾਲਾ ਖਤਰੇ ਮਾ ਆਪਾਂ ਆਏ ਤੇ ਬਾਈ ਵਾ ਦੇਖਾਂ ਬਾਈ ਕਿਸ ਤਰ੍ਹਾਂ ਰਹਾ।
ਉੱਪਰ ਦੀ ਛੱਡਿਆ ਵਾ ਅੱਠ ਫੁੱਟ ਪਾਣੀ ਕਹਿ ਰਹੇ ਛੱਡਿਆ ਵਾ ਪਿੱਛੇ ਦੇ ਹੋਰ। ਹਾਂ ਜੀ।
ਅਬ ਹਾਲਾਤ ਮਾੜੇ ਆ ਬਹੁਤੇ।
ਗੰਦੇ ਨਾਲੇ।
ਇਸ ਟਾਈਮ ਖੜੇ ਆ ਬਾਈ ਆਪਾਂ ਸਰਾਲਾ, ਬੜਾ ਸਰਾਲਾ, ਜਿਹੜਾ ਬਾਈ ਇੱਧਰ ਨਹਿਰ ਤੇ ਅੱਗੇ ਪਾਣੀ ਇਕੱਠਾ ਹੋਇਆ ਵਾ ਆਪਣਾ ਘੱਗਰ ਵਾਲਾ। ਉਹ ਦੇਖੋ ਲੇਬਰ ਬੈਠੀ ਹੈ ਉਰੇ, ਜਿਹੜੀ ਨਹਿਰ ਬੈਠੀ ਵੀ ਹੈ ਜਿਹੜੀ ਆਪਾਂ ਨੇ ਦੇਖੀ ਹੈ ਤੁਸੀਂ ਪਹਿਲਾਂ। ਇਹ ਆਪਾਂ ਆ ਗਏ ਇੱਧਰ ਨਹਿਰ ਤੇ ਪਾਰ ਆ ਗਏ ਇਸ ਟਾਈਮ। ਇਹ ਪਾਣੀ ਬਾਈ ਇੱਧਰ ਇਕੱਠਾ ਹੋਇਆ ਵਾ, ਇਹ ਪਿੰਡ ਵਾਲਿਆਂ ਨੇ ਬੰਨ ਲਾਇਆ ਉਰੇ ਸਰਾਲੇ ਵਾਲਿਆਂ ਨੇ। ਇਹ ਕਹਿੰਦੇ ਵੀ ਜੇ ਘੱਗਰ ਮ ਪਾਣੀ ਹੋਰ ਵੱਧ ਗਿਆ ਨਾ, ਜਿਹੜਾ ਇੱਧਰ ਪਾਣੀ ਕੀ ਡਾਫ ਲੱਗੀ ਵੀ ਹੈ, ਤਾਂ ਇਹ ਪਿੰਡ ਮਾ ਪਾਣੀ ਵੜ ਜਾਏਗਾ।
ਇਹ ਹੈ ਬਾਈ ਇੱਧਰ ਆਪਣਾ ਸਰਾਲਾ ਪਿੰਡ, ਇਹ ਇੱਧਰ ਹੀ ਪਾਣੀ ਹੈ ਘੱਗਰ ਵਾਲਾ। ਦੇਖੋ ਸਾਰਾ ਪਾਣੀ ਹੈ ਉੱਧਰ ਘੱਗਰ ਵਾਲਾ। ਇਸ ਕਰਕੇ ਬਈ ਇਹ ਪਿੰਡ ਕੇ ਮਜ਼ਬੂਤੀ ਲਗੇ ਵੇ ਆ ਕਰਨਾ, ਆਪ ਪਿੰਡਾਂ ਵਾਲੇ ਲੱਗੇ ਵੇ ਬਈ ਉਰੇ ਆਪਣਾ ਬਚਾਅ ਕਰਨਾ। ਪ੍ਰਸ਼ਾਸਨ ਇਹਨਾਂ ਨੂੰ ਰੋਕ ਕੇ ਗਿਆ ਵੀ ਬੰਨ ਨਾ ਲਾਓ, ਵੀ ਜੇ ਤਾਂ ਨੇ ਬੰਨ ਲਾ ਦਿਆ ਤਾਂ ਇਹ ਨਹਿਰ ਟੁੱਟ ਜਾਣੀ ਹੈ, ਨਹਿਰ ਮਾ ਪਾਣੀ ਗਿਰ ਜਾਏਗਾ, ਵੀ ਨਹਿਰ ਟੁੱਟ ਜਾਏਗੀ। ਇਹਨਾਂ ਨੂੰ ਐ ਆ ਵੀ ਜੇ ਨਹਿਰ ਟੁੱਟ ਜੇ ਤਾਂ ਪਾਣੀ ਅੱਗੇ ਲੰਘ ਜਾਏਗਾ, ਇਹ ਇੱਧਰ ਪਿੰਡਾਂ ਦਾ ਨੁਕਸਾਨ ਨਹੀਂ ਹੋਣੇਗਾ। ਉਹ ਪਿੱਛੇ ਤੱਕ ਸਾਰਾ ਪਾਣੀ ਉਹ ਪਾਣੀ ਹੈ ਦੇਖੋ। ਉਹ ਅੱਗੇ ਸੜਕ ਹੈ, ਸੜਕ ਕਰਕੇ ਬਚਾਇਆ, ਸੜਕ ਉੱਚੀ ਆ, ਉਹ ਗੱਡੀ ਖੜੀ ਹੈ ਦੇਖੋ ਆਪਣੀ ਉੱਧਰ। ਉਰੇ ਨੂੰ ਪਾਣੀ ਟੁੱਟ ਕੇ ਪਿੰਡ ਮਾ ਜਾਣੇ ਦਾ ਖਤਰਾ ਹੈ, ਅੱਗੇ ਜੇਸੀਬੀ ਲੱਗੀ ਵੀ ਆ ਉਹ, ਇਸ ਕਰਕੇ ਉਰੇ ਬੰਨ ਲਾ ਰਹੇ ਆ ਪਿੰਡ ਵਾਲੇ। ਇਹ ਚੱਲ ਰਿਹਾ ਪਾਣੀ ਅੱਗੇ। ਇਹ ਨਾ ਘੱਗਰ ਦਾ ਪਾਣੀ ਹੈ, ਮਤਲਬ ਘੱਗਰ ਵਾ ਝੱਲਿਆ ਨਹੀਂ ਗਿਆ, ਆਮ ਪਿੰਡਾਂ ਨੂੰ ਰਸਤੇ ਬਣਾ ਬਣਾ ਕੇ ਪਾਣੀ ਲੰਘ ਰਿਹਾ ਫਿਰ ਅੱਗੇ ਹਨਾ। ਘੱਗਰ ਉਛਲ ਅਛਲ ਗਿਆ।
ਹੂੰ ਹੈ ਤੂੰ ਮੋੜ ਕੇ ਲਿਆਵਾਂ ਮੋੜ ਲਿਆ ਬਾਈ।
ਇਹ ਘੱਗਰ ਹੈ ਸਾਰਾ ਜਿਹੜਾ ਖਾ ਕੇ ਉਹ ਪਿੰਡ ਦੇ ਉੱਪਰ ਨੂੰ ਲੰਘ ਗਿਆ ਫਿਰ ਹਨਾ, ਛੋਟੇ ਸਰਾਲੇ ਦੇ, ਉਹ ਛੋਟਾ ਸਰਾਲਾ ਅੱਗੇ।
ਇਹ
ਉਹ ਪਿੱਛੇ
ਘੱਗਰ ਨੇ ਵੀਰ ਰਸਤਾ ਨਾ ਆਪਣਾ ਬਣਾ ਲਿਆ ਪਿੰਡਾਂ ਵੱਲੋਂ, ਜਿੱਥੇ ਨੂੰ ਮਤਲਬ ਘੱਗਰ ਨੂੰ ਲੱਗਿਆ।
ਹਾਂ
ਦੇਖੋ ਸਾਰੀ ਜੀਰੀਆਂ ਡੁੱਬ ਗਈਆਂ।
ਕੋਈ ਪਾਣੀ ਰਾਤ ਨੂੰ ਕੁਛ ਚਲਾ ਲਿਆ, ਜੀਰੀ ਡੁੱਬ ਗਈ ਬਈ।
ਦੇਖ
ਜਮੀ।
ਹਾਂ, ਰਾਤ ਰਾਤ ਨੂੰ ਛੋੜਦਾ ਨਹੀਂ, ਰਾਤ ਤੱਕ ਨਹੀਂ ਛੋੜਦਾ ਪਾਣੀ ਜੀਰੀ ਨੂੰ।
ਇਹ ਛੱਡਦਾ ਨਹੀਂ,
ਹੈਪੀ ਵੀਰ, ਜਿਹੜਾ ਅੱਜ ਬਰਸਾਤ ਹੋਈ ਹੈ ਨਾ, ਉਸਕਾ ਵੀ ਚੱਕਰ ਹੈ,
ਹੂੰ ਹਾਂ ਹਾਂ, ਉਹ ਸਾਰਾ ਪਾਣੀ ਆ ਗਿਆ।
ਬਹੁਤ ਬੜੇ ਲੈਵਲ ਪਰ ਨੁਕਸਾਨ ਕਰਨਾ ਇਸ ਪਾਣੀ ਨੇ।
ਬਹੁਤ ਬਹੁਤ ਜ਼ਿਆਦਾ ਜੀ।
ਹੂੰ, ਬਹੁਤ ਜ਼ਿਆਦਾ ਜੀਰੀ ਦੇ ਉੱਪਰ ਨੂੰ ਹੋ ਗਿਆ ਬਾਈ।
ਇਹ ਦੇਖ ਜੀਰੀਆਂ ਦੇ ਉੱਪਰ ਨੂੰ ਪਾਣੀ ਚੱਲ ਰਿਹਾ ਯਾਰ, ਕਿੱਡੀ ਕਿੱਡੀ ਜੀਰੀਆਂ ਨਿਸਰੀ ਵੀ ਜੀਰੀ ਹੈ
ਹਾਂ ਹਾਂ, ਡੁੱਬ ਗਈਆਂ ਛੇ ਮਹੀਨੇ। ਹੂੰ
ਪੂਰੀ ਕਮੀ ਕਰਨੀ ਆ, ਜੋਰਾਂ ਨਾਲ ਚੱਲ ਰਿਹਾ ਕੰਮ।
ਯਾਰ। ਮੈਂ ਵੱਧ ਗਈ ਪੌਣੇ ਫੋਰਸ ਹੈ ਨਾ ਪਹਿਲਾਂ ਨਾਲੋਂ।
ਹੂੰ।
ਇਹ ਆ ਗਿਆ ਬਈ ਲਾਛੜੂ ਪਿੰਡ, ਲਾਛੜੂ ਕਲਾਂ। ਉਰੇ ਕੁਛ ਗੰਦੇ ਨਾਲੇ ਦਾ ਪਾਣੀ ਚੜਿਆ ਹੋਇਆ ਹੈ, ਕੁਛ ਉਹ ਘੱਗਰ ਦਾ ਵੀ ਹੋਏਗਾ। ਇਹ ਸਾਰਾ ਦੇਖੋ
ਹੂੰ ਹੂੰ। ਉਹ ਦੇਖ ਭਾਈ, ਦੇਖ
ਖਤਮ ਕਰਦਾ ਬਈ, ਕੁਛ ਨਹੀਂ ਛੱਡਿਆ ਇਸ ਏਰੀਆ।
ਕਿੱਥੇ ਨਿਗਾਹ ਮਾਰ ਸਿਰੇ ਤੋਂ। ਪਾਣੀ ਹੈ, ਪਾਣੀ ਹੈ, ਪਾਣੀ ਹੈ ਬਈ।
ਬਹੁਤ ਹੈ ਵੀਰੇ, ਹੈਪੀ ਵੀਰੇ, ਬਹੁਤ ਦੂਰ ਤੱਕ।
ਨਿਗਾਹ ਮੁੱਕ ਗਈ, ਪਾਣੀ ਦਿਖ ਰਿਹਾ ਵਾ ਸਿੱਧਾ ਸਿੱਧਾ। ਇੱਧਰ ਵੀ ਪਾਣੀ ਹੈ ਬਈ।
ਇਹ ਮਤਲਬ ਇੱਕ ਸਾਲ ਠੀਕ ਲੰਘਿਆ ਯਾਰ ਪਿਛਲਾ, ਉਸ ਤੋਂ ਪਿਛਲੇ ਸਾਲ ਵੀ ਉਰੇ ਤਿੰਨ ਤਿੰਨ ਚਾਰ ਚਾਰ ਵਾਰੀ ਜੀਰੀ ਲੱਗੀ ਹੋਈ ਫੇਰ ਨੇ ਤੇਈ ਕੇ ਵਿੱਚ।
ਹੂੰ ਹੂੰ। ਹਾਂ ਹਾਂ, ਬਹੁਤ ਜ਼ਿਆਦਾ ਬਈ। ਇਹ ਹੋਈ ਬਾਈ, ਉਹਦੇ ਪ੍ਰਿੰਟ ਵਰਗੀ ਜੀਰੀ ਹੋਈ ਹੋਈ ਗਈ, ਉਹ ਹੋਈ ਹੋਈ ਗਈ।
ਹਾਂ, ਇਹ ਪੱਕੀ ਵੀ ਜੀਰੀ ਐ, ਐਨ ਦੇਖੋ ਐਨ ਗੱਦਰ ਹੋਈ ਵੀ ਜੀਰੀ ਗਈ ਬਈ ਫਸਲ ਤਾਂ।
ਹਾਂ, ਪੱਕੀ ਹੋਈ ਜੀਰੀ ਹੈ ਬਾਈ, ਗਈ ਬਾਈ ਉਹ। ਹੂੰ। ਇਹ ਬਾਈ ਦਿਖ ਨਹੀਂ ਰਹੀ, ਇਹ ਦਿਖ ਨਹੀਂ ਰਹੀ ਹੈ, ਚਰੀ ਡੁੱਬ ਲਈ, ਉਹ ਪਰਾਂ ਡੁੱਬੀ ਖੜੀ ਹੈ।
ਇੱਧਰ ਨੂੰ ਮਤਲਬ ਨਿਗਾਹ ਮੁੱਕ ਜਾ, ਪਾਣੀ ਨਹੀਂ ਮੁੱਕਦਾ।
ਹਾਂ ਹਾਂ, ਪਾਣੀ ਦਿਖ ਰਿਹਾ, ਨਿਗਾਹ ਮੁੱਕ ਗਈ। ਉਹ ਵੀ ਪਾਣੀ ਅੱਗੇ ਹੈ, ਇੰਨਾ ਪਾਣੀ ਹੈ।
ਬਹੁਤ ਹੋਵੇ ਬਈ। ਅੱਗੇ ਦਿਖਾਵਾਂ ਬਾਕੀ ਬਈ। ਅੱਗੇ ਚਮਾਰੂ ਪਿੰਡ ਆ ਗਿਆ।
ਚਲੋ
ਮਤਲਬ ਇਹ ਚਮਾਰੂ, ਲਾਛੜੂ, ਰਾਮਪੁਰ, ਊਂਡਸਰ, ਰੈਪਰ ਰੂਪਰ ਪਿੱਛੇ ਬਹੁਤ ਪਿੰਡ ਹੈ, ਜਾਣੀ ਘੱਗਰ ਕੇ ਨੇੜੇ ਨੇੜੇ ਜਿਹੜੇ ਵੇ।
ਹਾਂ ਹਾਂ। ਹੂੰ ਹੂੰ। ਛੋਟੀ ਕੰਮ ਛੋਟੀ ਕਾਮੀ, ਹਾਂ, ਡੁੱਬੀ ਵੀ।
ਛੋਟੀ ਕਾਮੀ ਬਹੁਤ ਪਿੰਡ ਹੈ।
ਬਹੁਤ ਜ਼ਿਆਦਾ ਪਾਣੀ ਹੈ।
ਇਹ ਪਾਣੀ ਹੋਰ ਵਧਣੇ ਕੀ ਉਹ ਹੈ, ਜਿਹੜੇ ਹਾਲਾਤ ਦੀ ਆਪਾਂ ਆਏ ਆ ਉੱਥੇ ਦੇ ਸਰਾਲੇ ਦੇ, ਜਿਹੜੀ ਆਰਮੀ ਉਰਮੀ ਆਈ ਹੈ ਉਹ ਤਾਂ ਹੀ ਆਈ ਹੈ ਬਾਈ।
ਹਾਂ ਹੂੰ ਹੂੰ
ਦੇਖੋ ਪੱਕੀ ਵੀ ਫਸਲ ਆ, ਮੈਨੂੰ ਪਾਣੀ ਲੱਗਾ। ਇਹ ਦੇਖੋ ਬਾਈ ਪਿੰਡ ਦੇ ਵਿੱਚ ਪਾਣੀ ਚਮਾਰੂ ਦੇ ਵਿੱਚ ਵੜਨ ਲੱਗ ਗਿਆ।
ਹੂੰ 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 ਹੂੰ।
ਇਹ ਗਲੀ ਪੂਰੀ ਭਰੀ ਖੜੀ ਹੈ। ਲੋਕ ਆਪਣੇ ਗੇਟਾਂ ਦੇ ਮੂਹਰੇ ਲਾ ਰਹੇ ਆ ਆਪਣਾ ਭਰ ਭਰ ਕੇ ਥੈਲੇ ਥੁੱਲੇ।
ਹੂੰ ਹੂੰ।
ਬਹੁਤ ਮੰਦਾ ਹਾਲ ਹੈ ਬਾਈ।
ਇਹ ਅੰਬਾਲਾ ਬਾਈ, ਅੰਬਾਲਾ ਡੁੱਬਿਆ ਖੜਿਆ ਇੱਧਰ।
ਅੰਬਾਲੇ ਨੂੰ ਜਹਾ ਰਸਤਾ, ਸੜਕ ਹੈ ਦੇਖ ਉਰੇ ਕਿੱਥੇ ਦਿਖ ਰਹੀ ਹੈ।
ਹਾਂ, ਸੜਕ ਹੈ ਵੀ ਡੁੱਬੀ ਖੜੀ ਹੈ ਬਾਈ।
ਰਾਮਪੁਰ ਪਿੰਡ ਅੱਗੇ ਉਹ ਰਾਮਪੁਰ ਨੂੰ ਸੜਕ ਜਾ ਜਿਹੜੀ ਸਾਰੀ ਡੁੱਬੀ ਹੈ ਉੱਧਰ।
ਹੂੰ ਹੂੰ, ਰਾਮਪੁਰ ਹੈ। ਬਿਲਕੁਲ ਬੰਦ ਬਾਈ। ਇੱਧਰ ਵੀ ਬੰਦ ਚਮਾਰੂ ਪਿੱਛ ਪਿੱਛੇ ਉਹ ਵੀ ਬੰਦ, ਫਿਰ ਵੀ ਬੰਦ।
ਹੂੰ ਆਏ ਫਿਰ ਨਹੀਂ, ਇਹ ਵੀ ਪਾਣੀ ਹੈ ਪਾਣੀ। ਬਹੁਤ ਨੁਕਸਾਨ ਹੈ ਬਾਈ
ਹਾਂ।
ਸਾਰਾ। ਇਹ ਇਹ ਬਾਈ ਥੈਲੇ ਲਾ ਰਹੇ ਆ ਦੇਖੋ ਗੇਟ ਮਾ ਆਪਣੇ ਮਾ ਵੀ ਅੰਦਰ ਪਾਣੀ ਨਾ ਉਹ ਹੋਇਆ।
ਹੂੰ ਹੂੰ।
ਇਨ ਪਿੰਡਾਂ ਮਾ ਪੂਰਾ ਖਤਰਾ, ਰਾਤ ਨੂੰ ਹੋਰ ਵੀ ਬਸਗਾ ਸਿਸਟਮ।
क्या लेना भाई ये?
ਤੂੜੀ ਕੀ ਟਰਾਲੀ ਹੈ।
जल्दी पत्थर है।
ਕਾਗ ਦਿਖਦਾ ਪਾਣੀ ਵੀ
ਪੂਰਾ ਪਾਣੀ ਹੈ ਬਾਈ,
ਹੈ।
ਪੂਰਾ ਪਾਣੀ ਹੈ ਨਾ।
ਨੱਕੂ ਨੱਕ ਹੈ ਬਈ ਕੋਈ ਊਂ ਜਗਾੜੂ ਹਨੀ।
ਹੈ ਹਾਂ, ਆ ਦੇਖੋ ਕਿਸ਼ਤੀਆਂ ਦੇ ਰੱਖੀਆਂ ਵੀਰੇ ਪਿੰਡਾਂ ਮਾ। ਆ ਦੇਖ, ਆ ਇਹਨੇ ਆ ਦੇ ਆ ਕਿਸ਼ਤੀ ਹੈ ਦੇਖੋ, ਪੂਰੇ ਉਸਮੇ ਖਤਰੇ ਮਾ ਪਿੰਡੇ।
ਹੂੰ ਹੂੰ ਕਾਮੀ ਖੁਰਦ।
ਇਹ ਬਈ ਛੋਟੀ ਕਾਮੀ ਉਰੇ ਨਾ ਕੁਛ ਘਰਾਂ ਮਾ ਵੀ ਪਾਣੀ ਵੜਿਆ ਵਾ,
ਹਾਂ ਹਾਂ ਜ਼ਿਆਦਾ ਪਾਣੀ ਉਰੀ ਗਿਆ,
ਨੱਕੇ ਨੁੱਕੇ ਲਾਏ ਵੇ ਬੰਦੇ ਨੇ ਇੱਧਰ। ਉੱਪਰ ਘੱਗਰ ਹੈ ਪਿੰਡ ਦੇ।
ਜ਼ਿਆਦਾ ਉਰੀ ਫੜ ਰਿਹਾ ਉਰੇ। ਇੱਧਰ ਰੱਖ, ਇੱਧਰ ਰੱਖ, ਇੱਧਰ ਰੱਖ, ਇਹ ਉਰੇ ਹੌਲੀ ਚਲਾ ਯਾਰ, ਤੇਜ਼ ਚਲਾ ਜਾ ਮਾੜਾ ਜਿਹਾ।
ਹਾਂ, ਹੌਲੀ ਹੈ ਫਿਰ ਗੱਡੀ ਐ ਨਾ, ਤਾਂ ਕਿਉਂ ਡਰ ਰਿਹਾ? ਲੋਕ ਮੋਟਰਸਾਈਕਲ ਕੱਢ ਰਹੇ ਐ,
ਇਹ ਨਹੀਂ ਗੱਡੀ ਦਾ ਉਹ ਹੋ ਜਾ ਪਿਆ ਆਪਣੀ
ਆਪਣੇ ਕੋਲ ਤਾਂ ਫੇਰ ਬਲੈਰੋ ਹੈ।
ਆਹ ਹੋ ਜਾ ਆਪਣੀ ਮੇਰੇ ਨਾਲ ਇੱਧਰ ਖੋਹ ਪੈ ਜਾ ਭੈਣ ਚੋਦ। ਜੇ ਗਿਰਦੀ ਗਿਰਦੀ ਗਿਰਾ ਫਿਰ ਤਾਂ ਪਤਾ ਲੱਗ ਜਾ, ਬ੍ਰੇਕ ਵੱਜ ਜਾ। ਇਹ ਕੀ ਆ ਤੇ
ਆ ਧੰਨ ਜਿਗਰਾ ਬਾਈ ਜਿਹੜੇ ਉਰੇ ਬੈਠੇ ਆ ਲੋਕ। ਇਹ ਗੁਰੂ ਘਰ ਆ ਗਿਆ ਕਾਮੀ ਗਾ।
ਨਿਊ ਨਹੀਂ ਪਤਾ ਲੱਗ ਗਿਆ ਲੋਕਾਂ ਨੂੰ।
ਇਹ ਪਿੰਡ ਮਾ ਨਹੀਂ ਬੁੱਗੇ, ਉੱਪਰ ਦੇ ਨਾ ਘੱਗਰ ਦਾ ਪਾਣੀ ਆ ਰਿਹਾ ਆਪਣਾ ਦੇ।
ਹਾਂ ਇੱਧਰ ਇਹ ਤਾਂ ਬਾਈ ਪੂਰਾ ਬਚਾ ਪੂਰਾ ਟੋਆ ਪੈ ਰਿਹਾ। ਤੇ ਉਹ ਉੱਥੇ ਸੜਕ ਟੁੱਟੇਗੀ।
ਉਹ ਸੜਕ ਖੁਰ ਗਈ ਅੱਗੇ ਦੇਖ ਪਾਣੀ ਜਦ ਫਿਰ।
ਹਾਂ ਉਹ ਗਈ, ਔਰ ਹੈਗੀ ਦੋ ਘੰਟੇ।
ਮੈਂ ਕਿਹਾ ਸਭ ਤੋਂ ਵੱਧ ਪਾਣੀ ਯਾਰ ਇਸ ਪਿੰਡ ਮਾ ਹੈ।
ਹਾਂ ਕਹਿ ਰਹੇ ਉਹ ਕਹਿ ਰਹੇ ਉਰੀ ਡੁੱਬ ਰਿਹਾ ਬਈ, ਹੋਰ ਤੋਂ ਠੀਕ ਕਰਾਂ ਤੂੰ ਕਹਿ ਰਿਹਾ ਵੀ ਇੱਥੇ ਰਮਾ ਤਾਂ ਨਾ ਕੋਈ ਨਹੀਂ ਡਰ ਜਾ ਯਾਰ ਕਰਕੇ ਹੋ ਨਹੀਂ ਤਾਂ ਪਤਾ ਨਹੀਂ ਕੋਈ ਦਾ ਫੋਨ ਆ ਰਿਹਾ।
ਲੈ ਬਈ ਅੱਗੇ ਆ ਗਿਆ ਜੰਡ ਮੰਗੋਲੀ ਪਿੰਡ ਦਾ ਰਕਬਾ।
ਉਹਨੂੰ ਕਰੀ ਜਸਨ।
ਪਾਣੀ ਉਹ ਉੱਪਰ ਘੱਗਰ ਹੈ ਵੀਰ, ਹੈਪੀ ਵੀਰ, ਉਹ ਘੱਗਰ ਹੈ ਦੇਖ ਉੱਪਰ, ਉਹ ਉਹ ਉਛਲਿਆ ਵਾ।
ਹਾਂ ਹਾਂ ਘੱਗਰ ਹੈ। ਹਾਂ ਉੱਥੇ ਦੇ ਟੁੱਟੇ ਵਿੱਚ ਦੇ ਕਿਹੜਾ ਦੋ ਤਿੰਨ ਥਾਂ ਟੁੱਟ ਗਿਆ ਨਹੀਂ।
ਤਾਂ ਖੋਰਤੀਆਂ ਪਾਣੀ ਨੇ
ਹਾਂ ਹਾਂ ਖਤਮ ਹੋ ਗਿਆ ਜੀ।
ਯਾਰ। ਪੰਜ ਸੱਤ ਸਾਲ ਪਿੱਛੇ ਚਲੇ ਜਾ ਬੰਦਾ, ਜਿਹੜੇ ਬੰਦੇ ਖੇਤ ਮਤਲਬ ਪਾਣੀ ਵੜ ਜਾ ਲਾ ਲੈ ਘਰ ਮਾ ਜਾਂ ਫਸਲ ਮਰ ਜਾਏ, ਕੁਛ ਵੀ ਹੈ, ਘਰ ਵਾਲਾ ਤਾਂ ਜ਼ਿਆਦਾ ਲਾ ਲੈ ਜਿਸਕੀ ਫਸਲ ਮਰ ਜਾਏ।
ਹਾਂ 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 ਦਸ ਸਾਲ ਕਹਿ ਦਈਏ। ਹਾਂ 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 ਪੰਜ ਸੱਤ ਸਾਲ ਪਿੱਛੇ ਪੈ ਗਿਆ।
ਕੋਈ ਬੋਰ ਖਰਾਬ ਹੋ ਗਿਆ, ਬੋਰ ਮਾ ਪਾਣੀ ਪੈ ਗਿਆ, ਕੋਈ ਕੁਛ ਹੋ ਗਿਆ, ਕੁਛ ਹੋ ਚੱਕੜਾ ਉਹ ਹੈ।
ਹੂੰ ਇਹ ਤਾਂ ਉਰਾ ਰਿਸ਼ਤਾ ਕਰਾਵੇ, ਰਿਸ਼ਤਾ ਥੋੜੀ ਕਰ।
ਜੰਡ ਭੰਗੋਲੀ
ਬਹੁਤ ਪਾਣੀ ਹੈ ਜੀ,
ਕਿੰਨਾ ਕੁ ਪਾਣੀ ਹੈ?
ਬਹੁਤ ਪਾਣੀ ਹੈ ਜੀ।
ਅੱਛਾ, ਬਚਾਓ ਹੋਇਆ ਪਿੰਡ ਪਤਾ ਨਹੀਂ ਵੜਿਆ।
ਪਿੰਡ ਮਾ ਨਹੀਂ ਬੜਾ ਵੱਧ ਰਿਹਾ ਜੀ ਨੀ ਪਾਣੀ, ਇੱਧਰ ਵੜ ਜਾ ਜੀ ਪਾਣੀ।
ਠੀਕ ਹੈ ਜੀ।
ਕਿੰਨੇ ਕੁ ਕੰਮ
ਜੰਡ ਭੰਗੋਲੀ ਪਿੰਡ ਹੈ ਬਾਈ ਇਹ। ਉਰੇ ਫਿਲਹਾਲ ਬਚਾਅ ਹੈ ਪਿੰਡ ਦਾ। ਬਾਕੀ
ਉਹ ਉੱਥੇ ਦਿਖਾ ਚਿੱਟੀ ਕੋਠੀ ਵਾ, ਉੱਥੇ ਜ਼ਿਆਦਾ ਪਾਣੀ।
ਕਿਹੜੀ ਕੋਠੀ ਵਾ?
ਚਿੱਟੀ ਕੋਠੀ ਵਾ।
ਚੰਗੀ ਬਾਤ ਹੈ, ਰੱਖਣੀ ਚਾਹੀਦੀ ਹੈ,
ਪਿੰਡੀ ਖਬਰ ਰੱਖਾ ਹੈ ਸਾਰੇ।
ਰੱਖਣੀ ਦੀ
ਇਲਾਕੇ ਕੀ ਰੱਖਣੀ ਚਾਹੀਦੀ ਹੈ।
ਖਾਈ ਬੰਦੇ
ਅੱਜ ਪਿੰਡ ਕੀ ਰੱਖਿਆ, ਫਿਰ ਇਲਾਕੇ ਕੀ ਰੱਖੇਗਾ, ਫਿਰ ਜ਼ਿਲ੍ਹੇ ਕੀ ਰੱਖੇਗਾ, ਫਿਰ ਪੰਜਾਬ ਕੀ ਰੱਖੇਗਾ, ਫਿਰ ਬਣੇਗਾ
ਪਾਣੀ ਵੱਧ ਰਿਹਾ ਜੀ, ਪਾਣੀ ਵੱਧ ਰਿਹਾ।
ਹੂੰ ਤੇਰੀ ਹੌਲੀ।
ਮੁੱਖ ਮੰਤਰੀ। ਉਰੇ ਬਈ ਬਚਾਏ ਆ ਇਨ ਪਿੰਡਾਂ ਮਗਰ, ਪਰ ਆਪਾਂ ਘੱਗਰ ਕੰਨੀ ਅੱਗੇ ਗਏ ਨਹੀਂ ਜ਼ਿਆਦਾ।
ਹੂੰ।
ਇਹ ਆਪਾਂ ਚੱਲੇ ਆਂ ਵਾਪਸ ਆਪਣੇ ਪਿੰਡਾਂ ਕੰਨੀ। ਥਾਣਾ ਸਾਹਿਬ ਗੁਰਦੁਆਰੇ ਵਾਲੇ ਰੋਡ ਪੈ ਗਏ ਆਪਾਂ।